ਸੋਮਵਾਰ ਦੇਰ ਰਾਤ ਨੂੰ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਪੰਜਾਬ ਦੇ ਇੰਚਾਰਜ Manish Sood ਨੂੰ ਉਸ ਦੇ ਹੀ Gunman ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਵਾਰਦਾਤ ਸਮੇਂ ਸੂਦ ਆਪਣੇ ਘਰ ਵਿੱਚ ਹੀ ਸਨ। ਪੁਲਿਸ ਮੁਤਾਬਕ Gunman ਨੇ ਉਹਨਾਂ ਤੇ ਸੋਲਾਂ ਗੋਲੀਆਂ ਦਾਗੀਆਂ, ਜਿਸ ਕਾਰਨ ਮੌਕੇ ਤੇ ਹੀ ਸੂਦ ਦੀ ਮੌਤ ਹੋ ਗਈ। ਕਤਲ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹੈ। ਪੁਲਿਸ ਨੇ Gunman ਸੋਮਨਾਥ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਪੋਸਟਮਾਰਟਮ ਦੇ ਲਈ ਸੂਦ ਦੀ ਲਾਸ਼ ਨੂੰ ਹਸਪਤਾਲ ਭੇਜਿਆ ਗਿਆ ਹੈ।
ਨੂੰ ਅੱਜ ਸਵੇਰੇ ਪਤਾ ਲੱਗਿਆ ਵੀ ਬੰਟੀ ਸੂਦ ਜੀ ਦੀ ਜਿਹੜੀ ਹੱਤਿਆ ਹੈ, ਉਹਨਾਂ ਦੇ Gunman ਨੇ ਕਰੀ। ਬਹੁਤ ਹੀ ਦੁਖਦਾਈ ਘਟਨਾ ਹੈ, ਬਹੁਤ ਹੀ ਦੁਖਦਾਈ ਹੈ ਵੀ ਆਪਣੀ ਸੁਰੱਖਿਆ ਜਿਹਦੇ ਅਸੀਂ ਵਿਸ਼ਵਾਸ ਕਰਦੇ ਹਾਂ, ਉਹੀ ਵਿਸ਼ਵਾਸ ਘਾਤੇ ਘਾਤ ਕਰੇ, ਬਹੁਤ ਦੁੱਖ ਦੀ ਗੱਲ ਹੈ।
ਸਿਕਿਉਰਿਟੀ ਗਾਰਡ ਹੈ, ਉਹਨਾਂ ਦਾ ਹੀ ਸਿਕਿਉਰਿਟੀ ਗਾਰਡ ਗਵਰਨਮੈਂਟ ਨੇ ਦਿੱਤਾ ਹੋਇਆ, ਉਹ ਸਿਕਿਉਰਿਟੀ ਗਾਰਡ ਨੇ ਹੀ ਮੌਕਾ ਦੇਖਦਿਆਂ ਔਰ ਪੂਰੀ ਬਰਸਟ ਕਰ ਦਿੱਤੀਆਂ ਗੋਲੀਆਂ ਜਿੰਨੀਆਂ ਉਹਦੇ ਕੋਲ ਸੀ ਸਟੇਨ ਗਨ 'ਚ। ਸਿਕਿਉਰਿਟੀ ਗਾਰਡ ਲੋਕ ਰੱਖਦੇ ਆ ਆਪਣੀ ਸੁਰੱਖਿਆ ਵਾਸਤੇ ਔਰ ਉਸੇ ਨੇ ਹੀ ਇਹ ਕੰਮ ਕਰ ਦਿੱਤਾ। ਪਹਿਲਾਂ ਵੀ ਉਸੇ ਉੱਤੇ ਇੱਕ ਵਾਰੀ ਸਾਲ ਪਹਿਲਾਂ ਅਟੈਕ ਹੋਇਆ ਸੀ, ਇੱਕ ਗੋਲੀ ਚੱਲੀ ਸੀ, ਤਾਂ ਉਹਦਾ ਵੀ ਸ਼ਾਇਦ ਕੇਸ ਕੁਛ ਚੱਲਦਾ ਪਿਆ। ਇਸ ਤੋਂ ਜ਼ਿਆਦਾ ਡਿਟੇਲ ਤਾਂ ਨਹੀਂ ਸਾਨੂੰ ਜਾਣਕਾਰੀ, ਲੇਕਿਨ ਵੈਸੇ Gunman ਦੀ ਇੰਨੀ ਇਕੱਲੇ ਦੀ ਹਿੰਮਤ ਨਹੀਂ ਪੈ ਸਕਦੀ, ਕੋਈ ਨਾ ਕੋਈ ਹੋ ਸਕਦੀ ਹੈ ਇਹਦੇ ਪਿੱਛੇ। ਇਹ ਹੁਣ ਪੁਲਿਸ ਦਾ ਕੰਮ ਹੈ, ਉਹ ਇਨਕੁਆਇਰੀ ਕਰਕੇ ਜ਼ਰੂਰ ਪਕੜੇ।